ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪੰਜ ਰੁਪਏ ਦਾ ਚਮਤਕਾਰ ਕਿਵੇਂ ਹੋ ਜਾਂਦਾ ਹੈ। ਜੇਕਰ ਅਸੀਂ ਘਰ ਦੇ ਵਿੱਚ ਇਸ ਕੋਨੇ ਦੇ ਵਿੱਚ ਪੰਜ ਰੁਪਏ ਲੋਹੜੀ ਤੋਂ ਪਹਿਲਾਂ ਰੱਖ ਲੈਂਦੇ ਹਾਂ, ਔਲਾਦ ਸਹੀ ਰਸਤੇ ਤੇ ਚੱਲਦੀ ਹੈ ਤੇ ਘਰ ਦੇ ਵਿੱਚ ਬਰਕਤ ਕਿਵੇਂ ਆ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸੰਗਤ ਜੀ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਕਿ ਉਹਦੇ ਮਾਂ ਪਿਓ ਬਿਮਾਰ ਹੋਏ ਤੇ ਦੋਵੇਂ ਹੀ ਅਕਾਲ ਚਲਾਣਾ ਕਰ ਗਏ। ਉਹਦੇ ਮਾਂ ਪਿਓ ਅਕਾਲ ਚਲਾਣੇ ਤੋਂ ਪਹਿਲਾਂ ਉਹਨੂੰ ਪੰਜ ਸੋਨੇ ਦੀਆਂ ਮੋਹਰਾਂ ਦੇ ਕੇ ਚਲੇ ਗਏ। ਹੁਣ ਉਹ ਸੋਚਣ ਲੱਗਾ ਕਿ ਮਾਂ ਪਿਓ ਵੀ ਚਲੇ ਗਏ ਹਨ ਤੇ ਗੁਜ਼ਰ ਬਸਰ ਵੀ ਕਿਵੇਂ ਹੋਵੇਗਾ, ਕੋਈ ਚੀਜ਼ ਵੀ ਮੇਰੇ ਕੋਲ ਨਹੀਂ। ਇੱਦਾਂ ਕਰਦਾ ਹਾਂ, ਅਗਲੇ ਨਗਰ ਵਿੱਚ ਜਾ ਕੇ ਉੱਥੇ ਕੋਈ ਕੰਮਕਾਰ ਸ਼ੁਰੂ ਕਰ ਲੈਂਦਾ ਹਾਂ। ਇਹ ਸੋਚ ਕੇ ਅਗਲੇ ਨਗਰ ਦੇ ਵਿੱਚ ਤੁਰਨਾ ਸ਼ੁਰੂ ਕਰ ਦਿੰਦਾ ਹੈ। ਰਸਤੇ ਦੇ ਵਿੱਚ ਜਾਂਦਿਆਂ ਹੋਇਆਂ ਸੋਚਦਾ ਹੈ ਕਿ ਪੰਜ ਸੋਨੇ ਦੀਆਂ ਮੋਹਰਾਂ ਹਨ ਤੇ ਇਹਦੇ ਨਾਲ ਮੈਂ ਕੀ ਕਰਨਾ, ਕੋਈ ਕਿੱਤਾ ਸ਼ੁਰੂ ਵੀ ਕਰ ਸਕਦਾ ਹਾਂ। ਕਹਿੰਦੇ ਥੋੜ੍ਹੀ ਹੀ ਦੂਰ ਜਾਂਦਿਆਂ ਇੱਕ ਸੰਤ ਫਕੀਰ ਜੀ ਉਹਨਾਂ ਦੇ ਨਾਲ ਤੁਰਨ ਲੱਗੇ। ਤੁਰਦੇ ਤੁਰਦੇ ਵਾਹਵਾ ਪੈਂਡਾ ਉਹਨਾਂ ਨੇ ਤੈਅ ਕਰ ਲਿਆ, ਪਰ ਕਹਿੰਦੇ ਕਿ ਦੋਵੇਂ ਜਾਣੇ ਹੀ ਚੁੱਪ ਚਪੀਤੇ ਸਨ, ਇੱਕ ਦੂਜੇ ਨਾਲ ਗੱਲਬਾਤ ਨਹੀਂ ਸਨ ਕਰ ਰਹੇ ਨਹੀਂ ਸਨ ਕਰ ਰਹੇ ਪਰ ਦੋਵਾਂ ਹੀ ਜਾਣਿਆਂ ਨੂੰ ਭੁੱਖ ਪਿਆਸ ਬੜੀ ਲੱਗੀ ਹੋਈ ਸੀ ਤੇ ਰਸਤੇ ਉਹਨਾਂ ਨੂੰ ਬੋਝ ਲੱਗ ਰਹੇ ਸਨ। ਕਹਿਣ ਲੱਗਾ, ਸੰਤ ਫਕੀਰ ਜੀ, ਤੁਸੀਂ ਮੈਨੂੰ ਕੋਈ ਐਸੀ ਗੱਲ ਦੱਸੋ ਜਿਸ ਦੇ ਨਾਲ ਜ਼ਿੰਦਗੀ ਸੌਖੀ ਹੋ ਜਾਵੇ ਤੇ ਇਹ ਰਾਹ ਆਪਣੇ ਤੇ ਬੋਝ ਨਾ ਬਣ ਜਾਵੇ। ਜਾਂਦਿਆਂ ਜਾਂਦਿਆਂ ਕੋਈ ਐਸੀ ਮੈਨੂੰ ਕਹਾਣੀ ਸੁਣਾ ਦਿਓ ਜਿਸ ਦੇ ਨਾਲ ਮੇਰਾ ਜੀਵਨ ਬੜਾ ਚੰਗਾ ਗੁਜ਼ਰ ਬਸਰ ਹੋਣ ਲੱਗ ਜਾਵੇ। ਸੰਤ ਫਕੀਰ ਜੀ ਕਹਿਣ ਲੱਗੇ ਕਿ ਜ਼ਰੂਰ ਮੈਂ ਕਹਾਣੀ ਤੈਨੂੰ ਜ਼ਰੂਰ ਸੁਣਾਵਾਂਗਾ, ਪਰ ਉਹਦੇ ਲਈ ਮੈਂ ਇੱਕ ਸੋਨੇ ਦੀ ਮੋਹਰ ਲੈਂਦਾ ਹਾਂ, ਜਾਂ ਕਹਿ ਲਓ ਕਿ ਇੱਕ ਰੁਪਿਆ ਲੈਂਦਾ ਹਾਂ। ਉਹ ਕਹਿਣ ਲੱਗਾ, ਸੰਤ ਜੀ ਠੀਕ ਹੈ, ਕਿਉਂਕਿ ਉਹਦੇ ਕੋਲ ਪੰਜ ਰੁਪਏ ਸਨ ਜਾਂ ਕਹਿ ਲਓ ਕਿ ਪੰਜ ਮੋਹਰਾਂ ਸਨ, ਉਹਨੂੰ ਇਸ ਵਿੱਚੋਂ ਇੱਕ ਦੇਈ ਜਾਵੇਗਾ। ਉਸਨੇ ਇਹ ਸੋਚ ਲਿਆ ਤੇ ਜ਼ਿੰਦਗੀ ਦਾ ਸਬਕ ਵੀ ਸਿੱਖ ਲਵਾਂਗਾ। ਪਰ ਕਹਿਣ ਲੱਗਾ ਕਿ ਮੈਂ ਇੱਕ ਮੋਹਰ ਇੱਕ ਰੁਪਿਆ ਜ਼ਰੂਰ ਦੇਵਾਂਗਾ, ਪਰ ਉਹ ਜੋ ਤੁਸੀਂ ਸੁਣਾਓਗੇ ਉਸ ਤੋਂ ਬਾਅਦ ਤੇ ਉਹਦੇ ਵਿੱਚ ਜੇਕਰ ਕੋਈ ਜ਼ਿੰਦਗੀ ਦਾ ਸਬਕ ਵੀ ਹੋਵੇਗਾ, ਨਾਲੇ ਉਹ ਜਿਹੜੀ ਗੱਲ ਹੈ ਉਹ ਝੂਠੀ ਨਹੀਂ ਹੋਣੀ ਚਾਹੀਦੀ, ਭਾਵ ਕਿ ਕਹਾਣੀ ਮੈਨੂੰ ਝੂਠੀ ਨਾ ਸੁਣਾਇਓ, ਉਹ ਸੱਚੀ ਹੋਵੇ। ਸੰਤ ਫਕੀਰ ਜੀ ਕਹਿਣ ਲੱਗੇ, ਬਾਈ ਜ਼ਰੂਰ ਮੈਂ ਤੈਨੂੰ ਉਹੀ ਗੱਲ ਸੁਣਾਵਾਂਗਾ ਜਿੰਨਾ ਜਿਹੜੀ ਕਿ ਸੱਚੀ ਕਹਾਣੀ ਹੋਵੇ। ਸੰਤ ਫਕੀਰ ਉਹਨੂੰ ਪਹਿਲੀ ਗੱਲ ਕਹਿਣ ਲੱਗੇ, ਕਹਿੰਦੇ ਜਦੋਂ ਕਿਸੇ ਦੂਰ ਦੁਰਾਡੇ ਨਗਰ ਦੇ ਵਿੱਚ ਜਾਈਏ, ਉੱਥੇ ਵਪਾਰ ਨਾ ਸ਼ੁਰੂ ਕਰੀਏ, ਉੱਥੇ ਵਪਾਰ ਸ਼ੁਰੂ ਕਰੀਏ ਤੇ ਉੱਥੇ ਕਦੇ ਵੀ ਖਾਲੀ ਨਹੀਂ ਬੈਠਣਾ ਚਾਹੀਦਾ। ਕੋਈ ਨਾ ਕੋਈ ਕੰਮ ਧੰਦਾ ਆਪਣੇ ਭਾਵ ਆਪ ਹੀ ਕਿੱਤਾ ਲੱਭ ਲੈਣਾ ਚਾਹੀਦਾ ਹੈ ਤੇ ਉਹੀ ਜੋ ਵੀ ਕੰਮ ਮਿਲਦਾ ਹੋਵੇ ਸਾਨੂੰ ਉਹੀ ਕਰ ਲੈਣਾ ਚਾਹੀਦਾ ਹੈ। ਉਹਨੇ ਕਿਹਾ, ਜੀ ਠੀਕ ਹੈ। ਸੰਤ ਫਕੀਰ ਜੀ ਕਹਿੰਦੇ ਕਿ ਸੋਨੇ ਦੀ ਮੋਹਰ। ਉਹ ਕਹਿੰਦਾ, ਸੰਤ ਫਕੀਰ ਜੀ ਤੁਸੀਂ ਤੇ ਅਜੇ ਮੈਨੂੰ ਕੋਈ ਗੱਲ ਹੀ ਨਹੀਂ ਦੱਸੀ, ਇਹ ਕੀ ਸਿੱਖਿਆ ਦਿੱਤੀ? ਸੰਤ ਫਕੀਰ ਜੀ ਕਹਿਣ ਲੱਗੇ, ਮੈਂ ਸਿੱਖਿਆ ਹੀ ਦਿੰਦਾ ਹਾਂ। ਉਹਨੇ ਕਿਹਾ, ਫਿਰ ਠੀਕ ਹੈ, ਆ ਲਓ ਸੋਨੇ ਦੀ ਇੱਕ ਮੋਹਰ, ਇੱਕ ਹੋਰ ਸਿੱਖਿਆ ਦਿਓ। ਸੰਤ ਫਕੀਰ ਜੀ ਕਹਿਣ ਲੱਗੇ, ਹਮੇਸ਼ਾ ਪਰਾਏ ਧਨ ਨੂੰ, ਦੂਜੇ ਦੀ ਚੀਜ਼ ਨੂੰ ਮਿੱਟੀ ਦੇ ਸਮਾਨ ਹੀ ਸਮਝਣਾ ਚਾਹੀਦਾ ਹੈ। ਸੰਤ ਫਕੀਰ ਜੀ ਨੇ ਅਗਲੀ ਮੋਹਰ ਫੇਰ ਲੈ ਲਈ। ਜੀ ਹੋਰ ਕੋਈ ਗੱਲਬਾਤ ਦੱਸੋ। ਸੰਤ ਫਕੀਰ ਜੀ ਕਹਿਣ ਲੱਗੇ, ਅਗਲੀ ਗੱਲ ਜੋ ਹੈ ਉਹ ਹਮੇਸ਼ਾ ਹੀ ਯਾਦ ਰੱਖੀਂ, ਕਿਸੇ ਵੀ ਰਾਜ ਨੂੰ ਕਿਸੇ ਦੇ ਅੱਗੇ ਨਾ ਖੋਲ੍ਹੀਂ। ਤੇਰੇ ਵੱਲੋਂ ਕਿਸੇ ਦੇ ਅੱਗੇ ਜੋ ਵੀ ਰਾਜ ਖੋਲ੍ਹੇਗਾ, ਉਹ ਰਾਜ ਹਮੇਸ਼ਾ ਤੈਨੂੰ ਕਿਤੇ ਨਾ ਕਿਤੇ ਘਾਟਾ ਹੀ ਪਾਵੇਗਾ। ਉਹਨੇ ਕਿਹਾ, ਜੀ ਠੀਕ ਹੈ। ਹੁਣ ਉਹ ਕਹਿਣ ਲੱਗਾ ਕਿ ਜਿੱਥੇ ਇੰਨੀਆਂ ਦੇ ਦਿੱਤੀਆਂ ਉੱਥੇ ਇੱਕ ਮੋਹਰ ਹੋਰ ਦਿੰਦਾ ਹਾਂ। ਅਗਲੀ ਗੱਲ ਸੰਤ ਫਕੀਰ ਜੀ ਕਹਿੰਦੇ, ਭਾਵੇਂ ਤੂੰ ਕਿੱਡੇ ਕੀਮਤੀ ਕੰਮਾਂ ਲਈ ਚੱਲਿਆ ਹੋਵੇਂ, ਕਿੰਨੇ ਹੀ ਜ਼ਰੂਰੀ ਕੰਮ ਦੇ ਲਈ ਚੱਲਿਆ ਹੋਵੇਂ, ਪਰ ਜਦੋਂ ਤੈਨੂੰ ਚਾਰ ਪੰਜ ਕੋਈ ਸੱਜਣ ਕੋਈ ਗੱਲ ਕਹਿਣ ਕਿ ਸਾਡੀ ਗੱਲ ਸੁਣ ਕੇ ਜਾਈਂ, ਉੱਥੇ ਜ਼ਰੂਰ ਇੰਤਜ਼ਾਰ ਕਰਕੇ ਉਹਨਾਂ ਦੀ ਗੱਲ ਸੁਣ ਲਈਂ। ਕਹਿੰਦਾ, ਜੀ ਠੀਕ ਹੈ। ਸੰਤ ਫਕੀਰ ਜੀ ਪੰਜਵੀਂ ਗੱਲ ਕਹਿਣ ਲੱਗੇ ਕਿ ਉਹ ਬੀਬੀ ਦਾ ਕਦੇ ਇਤਬਾਰ ਨਾ ਕਰੀਂ ਜੋ ਬੀਬੀ ਆਪਣਾ ਜਿਹੜੀ ਬੀਬੀ ਆਪਣਾ ਧਰਮ ਹੀ ਬਦਲ ਗਈ ਹੋਵੇ। ਉਹਨੇ ਕਿਹਾ, ਜੀ ਠੀਕ ਹੈ। ਹੁਣ ਇਹ ਗੱਲਾਂ ਸੁਣ ਕੇ ਉਹ ਪੰਜ ਰੁਪਏ ਪੰਜ ਮੋਹਰਾਂ ਸੰਤ ਫਕੀਰ ਜੀ ਨੂੰ ਉਸਨੇ ਦੇ ਦਿੱਤੀਆਂ। ਕਹਿੰਦਾ ਕਿ ਹੁਣ ਮੇਰਾ ਰਾਹ ਤੇਰੇ ਨਾਲੋਂ ਵੱਖ ਹੋ ਚੁੱਕਾ ਹੈ, ਮੈਂ ਅਗਲੇ ਨਗਰ ਵਿੱਚ ਹੀ ਰਹਿੰਦਾ ਹਾਂ, ਇੱਥੇ ਰਹਿ ਕੇ ਉਧਰ ਨੂੰ ਚਲੇ ਗਏ। ਹੁਣ ਮਨੁੱਖ ਸੋਚਣ ਲੱਗਾ ਕਿ ਭਾਵ ਕਿ ਉਹ ਨੌਜਵਾਨ ਸੋਚਣ ਲੱਗਾ ਕਿ ਸੰਤ ਫਕੀਰ ਨੇ ਪੰਜ ਗੱਲਾਂ ਦੇ ਬਦਲੇ ਸਾਰੇ ਹੀ ਪੈਸੇ ਲੈ ਲਏ ਹਨ। ਜੇ ਨਾ ਵੀ ਪੈਸੇ ਲੈਂਦਾ, ਇਹਨਾਂ ਨੂੰ ਤਾਂ ਕੋਈ ਜ਼ਰੂਰਤ ਹੀ ਨਹੀਂ ਸੀ। ਕਦੇ ਟੱਕਰਨਗੇ ਤਾਂ ਜ਼ਰੂਰ ਪੁੱਛਾਂਗਾ ਕਿ ਜਿਹੜੀਆਂ ਗੱਲਾਂ ਤੁਸੀਂ ਮੈਨੂੰ ਮੁਫਤ ਵਿੱਚ ਦੱਸ ਸਕਦੇ ਸੀ, ਉਹਨਾਂ ਦੇ ਬਦਲੇ ਤੁਸੀਂ ਮੇਰੇ ਕੋਲੋਂ ਪੰਜ ਰੁਪਏ ਕਿਉਂ ਲਏ ਹਨ। ਹੁਣ ਤੁਰਦਾ ਤੁਰਦਾ ਅਗਲੇ ਨਗਰ ਵਿੱਚ ਜਾ ਪਹੁੰਚਦਾ ਹੈ। ਉੱਥੇ ਜਾ ਕੇ ਹੁਣ ਪੈਸਾ ਟਕਾ ਜਿਹੜਾ ਵੀ ਕੋਈ ਕੰਮ ਦਿਸਦਾ ਹੈ, ਉਹੀ ਕੰਮ ਕਰਨ ਲੱਗ ਜਾਂਦਾ ਹੈ, ਕਿਉਂਕਿ ਸੰਤ ਫਕੀਰ ਜੀ ਨੇ ਕਿਹਾ ਸੀ ਕੰਮ ਮੰਗ ਲਈਂ ਤੇ ਕੰਮ ਜਿਹੜਾ ਵੀ ਮਿਲਦਾ ਹੋਵੇ ਉਸ ਨੂੰ ਚੁੱਪ ਕਰਕੇ ਕਰ ਲਵੀਂ। ਇੰਨੇ ਨੂੰ ਇੱਕ ਦੂਰ ਦੁਰਾਡੇ ਮਨੁੱਖ ਖੜ੍ਹਾ ਹੋਇਆ ਵੇਖਦਾ ਹੈ ਕਿ ਇਹ ਮਨੁੱਖ ਕੰਮ ਮੰਗਦਾ ਪਿਆ ਹੈ। ਉਹਦੇ ਕੋਲ ਜਾ ਕੇ ਕਹਿੰਦਾ ਕਿ ਤੈਨੂੰ ਕੰਮ ਦੀ ਜ਼ਰੂਰਤ ਹੈ। ਉਹ ਨੌਜਵਾਨ ਲੜਕੇ ਨੇ ਕਿਹਾ ਕਿ ਮੈਨੂੰ ਕੰਮ ਦੀ ਸਖਤ ਜ਼ਰੂਰਤ ਹੈ। ਕਹਿਣ ਲੱਗਾ, ਮੈਂ ਰਾਜੇ ਦੇ ਅਸਤਬਲ ਵਿੱਚ ਕੰਮ ਕਰਦਾ ਹਾਂ, ਉੱਥੇ ਘੋੜਿਆਂ ਦੀ ਦੇਖਭਾਲ ਕਰਦਾ ਹਾਂ। ਮੇਰੇ ਮਾਤਾ ਜੀ ਬੜੇ ਬਿਮਾਰ ਹਨ, ਮੈਂ ਉਹਨਾਂ ਦੀ ਦੇਖਭਾਲ ਲਈ ਇੱਕ ਦੋ ਮਹੀਨੇ ਘਰ ਜਾਣਾ ਚਾਹੁੰਦਾ ਹਾਂ। ਪਰ ਰਾਜੇ ਨੇ ਕਿਹਾ ਕਿ ਮੇਰੀ ਥਾਂ 'ਤੇ ਕੋਈ ਰੱਖ ਕੇ ਜਾ, ਜੇ ਤੂੰ ਘੋੜਿਆਂ ਦੀ ਦੇਖਭਾਲ ਕਰ ਲਵੇਂਗਾ ਤਾਂ ਮੈਂ ਦੋ ਮਹੀਨੇ ਕੰਮ ਤੈਨੂੰ ਕਰਵਾ ਸਕਦਾ ਹਾਂ। ਹੁਣ ਉਸਦੇ ਮਨ ਦੇ ਵਿੱਚ ਖਿਆਲ ਆਉਂਦਾ ਹੈ, ਜੇ ਕੋਈ ਵਪਾਰ ਕੋਈ ਕਾਰਜ ਨਾ ਸ਼ੁਰੂ ਹੋਵੇ, ਜੋ ਵੀ ਕੰਮ ਮਿਲੇ ਉਹ ਕਰ ਲੈਣਾ ਚਾਹੀਦਾ ਹੈ, ਕਦੇ ਵੀ ਸਾਨੂੰ ਵਿਹਲੇ ਨਹੀਂ ਬੈਠਣਾ ਚਾਹੀਦਾ। ਉਹਨੇ ਕਿਹਾ, ਜੀ ਠੀਕ ਹੈ। ਰਾਜੇ ਕੋਲ ਲੈ ਕੇ ਉਸ ਨੂੰ ਉਹ ਮੁੰਡਾ ਚਲਾ ਗਿਆ। ਰਾਜੇ ਨੂੰ ਕਹਿਣ ਲੱਗਾ, ਰਾਜਨ, ਮੈਂ ਆਪਣੀ ਥਾਂ 'ਤੇ ਇਸ ਨੌਜਵਾਨ ਨੂੰ ਲੈ ਕੇ ਆਇਆ ਹਾਂ, ਅੱਜ ਤੋਂ ਇਹ ਘੋੜਿਆਂ ਦੀ ਦੇਖਭਾਲ ਕਰੇਗਾ। ਰਾਜੇ ਨੇ ਕਿਹਾ, ਠੀਕ ਹੈ, ਇਹਨੂੰ ਸਾਰਾ ਕੰਮ ਸਮਝਾ ਦਿਓ, ਪਰ ਜਿਹਨੇ ਕੋਈ ਗਲਤੀ ਕੀਤੀ ਤਾਂ ਇਸ ਨੂੰ ਸਜ਼ਾ ਵੀ ਮਿਲੇਗੀ। ਕਹਿੰਦੇ ਜਿਹੜਾ ਪਹਿਲਾਂ ਉੱਥੇ ਕੰਮ ਕਰਦਾ ਸੀ ਉਸ ਦਾ ਨਾਮ ਮੰਗਲ ਸੀ। ਮੰਗਲ ਨੇ ਕਿਹਾ, ਜੀ ਠੀਕ ਹੈ ਰਾਜਨ, ਮੈਨੂੰ ਹੀ ਸਜ਼ਾ ਦਿਓ। ਰਾਜੇ ਨੂੰ ਇੰਨੀ ਗੱਲ ਕਹਿ ਕੇ ਉਸਨੇ ਉਸ ਲੜਕੇ ਨੂੰ ਸਾਰਾ ਹੀ ਕੰਮ ਘੋੜਿਆਂ ਦਾ ਸਮਝਾ ਦਿੱਤਾ ਤੇ ਉਸ ਤੋਂ ਬਾਅਦ ਉਹਨੂੰ ਕਮਰਾ ਦਿਖਾ ਦਿੱਤਾ। ਆਪ ਫਿਰ ਉੱਥੋਂ ਚਲਾ ਗਿਆ। ਹੁਣ ਕੀ ਹੁੰਦਾ ਹੈ, ਉਹ ਘੋੜਿਆਂ ਦੀ ਦੇਖਭਾਲ ਕਰਦਾ ਹੈ। ਉਹ ਘੋੜਿਆਂ ਨੂੰ ਪਹਿਲਾਂ ਨਵ੍ਹਾਉਂਦਾ ਹੈ, ਉਹਨਾਂ ਦੀ ਮਾਲਿਸ਼ ਕਰਦਾ ਹੈ ਤੇ ਉਸ ਤੋਂ ਬਾਅਦ ਇੱਕ ਥਾਂ 'ਤੇ ਜਾ ਕੇ ਘੋੜਿਆਂ ਦੇ ਲਈ ਜਿਹੜੇ ਰੋਜ਼ ਛੋਲੇ ਮਿਲਿਆ ਕਰਦੇ ਸੀ, ਉਹ ਛੋਲੇ ਲਿਆ ਕੇ ਉਹਨੂੰ ਭਿਉਂ ਕੇ ਤੇ ਫਿਰ ਉਹਨਾਂ ਘੋੜਿਆਂ ਨੂੰ ਖਵਾ ਦਿਆ ਕਰਦਾ। ਕਹਿੰਦੇ ਕਿ ਇਸ ਤਰ੍ਹਾਂ ਹੀ ਸਾਰਾ ਦਿਨ ਉਸਦਾ ਲੰਘ ਜਾਇਆ ਕਰਦਾ। ਇੱਕ ਦਿਨ ਸ਼ਾਮ ਨੂੰ ਕੁਝ ਸਮਾਂ ਉਹਨਾਂ ਨੂੰ ਮਿਲਿਆ ਤੇ ਉਹ ਸੋਚਣ ਲੱਗਾ, ਦੂਜੇ ਜਿਹੜੇ ਘੋੜਿਆਂ ਦੀ ਦੇਖਭਾਲ ਕਰਦੇ ਹਨ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇ। ਜਦੋਂ ਉੱਥੇ ਜਾ ਕੇ ਦੇਖਦਾ ਹੈ ਤਾਂ ਉਹ ਗਲਤ ਪਦਾਰਥਾਂ ਦਾ ਸੇਵਨ ਕਰਦੇ ਪਏ ਸਨ। ਬੜੇ ਸਾਰੇ ਛੋਲੇ ਇੱਕ ਪਾਸੇ ਪਏ ਸਨ ਤੇ ਜਾ ਕੇ ਕਹਿਣ ਲੱਗਾ ਕਿ ਓ ਭਰਾਵੋ, ਇਹ ਤੁਸੀਂ ਆਪਣਾ ਕੰਮ ਨਿਬੇੜ ਦਿੱਤਾ, ਪਰ ਆਪਣੀ ਜ਼ਿੰਦਗੀ ਮੌਜ ਮਸਤੀ ਦੇ ਵਿੱਚ ਲੈ ਕੇ ਬੈਠੇ ਹੋ। ਉਹ ਕਹਿਣ ਲੱਗੇ, ਅਸੀਂ ਐਵੇਂ ਹੀ ਮੌਜ ਮਸਤੀ ਕਰਦੇ ਪਏ ਹਾਂ, ਸਾਰੇ ਕੰਮ ਨਿਬੇੜ ਲਏ ਹਨ, ਫਿਰ ਹੀ ਬੈਠੇ ਹਾਂ। ਉਹ ਕਹਿੰਦਾ, ਸਾਰੇ ਕੰਮ ਕਿਵੇਂ ਨਿਬੇੜ ਕੇ ਬੈਠੇ ਹੋ, ਛੋਲੇ ਤੇ ਤੁਹਾਡੇ ਉੱਥੇ ਹੀ ਪਏ ਹਨ। ਉਹ ਸਾਰੇ ਜਣੇ ਹੱਸ ਕੇ ਕਹਿੰਦੇ, ਤੈਨੂੰ ਮੰਗਲ ਦੀ ਥਾਂ 'ਤੇ ਰੱਖਿਆ ਹੈ, ਚੱਲ ਤੈਨੂੰ ਵੀ ਦੱਸ ਦਿੰਦੇ ਹਾਂ।
ਸਾਨੂੰ ਵੀਹ ਸੇਰ ਦੇ ਜਿਹੜੇ ਆਪਾਂ ਨੂੰ ਛੋਲੇ ਮਿਲਦੇ ਹਨ, ਉਹ ਸਾਰੇ ਅਸੀਂ ਘੋੜਿਆਂ ਨੂੰ ਨਹੀਂ ਪਾਉਂਦੇ, ਉਹ ਅੱਧਾ ਹਿੱਸਾ ਰੋਜ਼ ਅਸੀਂ ਰੱਖ ਕੇ ਬਾਜ਼ਾਰ ਵਿੱਚ ਵੇਚ ਆਉਂਦੇ ਹਾਂ। ਘਰ ਦਾ ਰਾਸ਼ਨ ਪਾਣੀ ਵੀ ਉਹਦੇ ਨਾਲ ਚਲਾ ਲਈਦਾ ਹੈ ਅਤੇ ਇੱਥੇ ਜਿਹੜੀ ਮੌਜ ਮਸਤੀ ਹੈ ਉਹ ਵੀ ਉਸੇ ਨਾਲ ਹੀ ਕਰ ਲਈਦੀ ਹੈ। ਸਾਰੇ ਛੋਲੇ ਜੇਕਰ ਉਹਨੂੰ ਪਾ ਦਿਆਂਗੇ ਤਾਂ ਅਸੀਂ ਕੀ ਖਾਵਾਂਗੇ? ਇੰਨਾ ਕਹਿ ਕੇ ਜ਼ੋਰ-ਜ਼ੋਰ ਹੱਸਣ ਲੱਗ ਪਏ। ਹੁਣ ਉਹਨਾਂ ਦੇ ਮਨ ਵਿੱਚ ਉਹ ਸੋਚਦਾ ਕਿ ਮੈਂ ਵੀ ਹੀ ਐਵੇਂ ਹੀ ਕਰਿਆ ਕਰਾਂਗਾ, ਵੀਹ ਸੇਰ ਜਿਹੜੇ ਛੋਲੇ ਮਿਲਦੇ ਹਨ ਅੱਧੇ ਰੱਖ ਲਿਆ ਕਰਾਂਗਾ ਅਤੇ ਅੱਧੇ ਵੇਚ ਲਿਆ ਕਰਾਂਗਾ। ਮੇਰੇ ਕੋਲ ਵੀ ਬਹੁਤ ਸਾਰੇ ਪੈਸੇ ਇਕੱਠੇ ਹੋ ਜਾਣਗੇ, ਮੈਂ ਵੀ ਵਪਾਰ ਸ਼ੁਰੂ ਕਰ ਲਵਾਂਗਾ। ਇੱਕੋ ਦਮ ਫਿਰ ਗੱਲ ਯਾਦ ਆਉਂਦੀ ਹੈ ਕਿ ਸੰਤ ਫਕੀਰ ਜੀ ਨੇ ਕਿਹਾ ਸੀ ਕਿ ਦੂਜਿਆਂ ਦੇ ਪੈਸੇ ਨੂੰ ਹਮੇਸ਼ਾ ਮਿੱਟੀ ਦੇ ਸਮਾਨ ਸਮਝਣਾ ਹੈ, ਕਿਸੇ ਨਾਲ ਭਾਵ ਬੇਈਮਾਨੀ ਧੋਖਾਧੜੀ ਨਹੀਂ ਕਰਨੀ। ਕਹਿਣ ਲੱਗਾ, ਨਹੀਂ, ਮੈਂ ਐਸਾ ਨਹੀਂ ਕਰਾਂਗਾ। ਇੰਨਾ ਕਹਿ ਕੇ ਉਵੇਂ ਹੀ ਉਹ ਘੋੜਿਆਂ ਨੂੰ ਛੋਲੇ ਚਾਰਨ ਲੱਗ ਪਿਆ। ਘੋੜਿਆਂ ਨੂੰ ਇੱਕ ਮਹੀਨੇ ਬਾਅਦ, ਹੁਣ ਰਾਜੇ ਨੂੰ ਘੋੜਿਆਂ ਦਾ ਬੜਾ ਸ਼ੌਂਕ ਸੀ। ਮਹੀਨੇ ਬਾਅਦ ਰਾਜੇ ਨੇ ਕਿਹਾ, ਮੈਂ ਆਪਣੇ ਘੋੜੇ ਵੇਖਣਾ ਚਾਹੁੰਦਾ ਹਾਂ, ਅੱਜ ਤਲਾਅ ਦੇ ਕੋਲ ਜਿਹੜਾ ਮੈਦਾਨ ਹੈ ਉੱਥੇ ਲੈ ਕੇ ਆਏ ਜਾਣ। ਰਾਜਾ ਜਦੋਂ ਘੋੜੇ ਵੇਖਣ ਆਇਆ ਤਾਂ ਬੜੇ ਤਾਂ ਬੜਾ ਹੀ ਹੈਰਾਨ ਤੇ ਪਰੇਸ਼ਾਨ ਹੋਇਆ ਤੇ ਸਾਰੇ ਘੋੜੇ ਬੜੇ ਹੀ ਦੁਬਲੇ ਤੇ ਪਤਲੇ ਸਨ। ਰਾਜਾ ਵੇਖ ਕੇ ਬੜਾ ਪਰੇਸ਼ਾਨ ਹੋਇਆ। ਹੁਣ ਅੰਤ ਵਿੱਚ ਉਸ ਨੌਜਵਾਨ ਦੇ ਘੋੜੇ ਖੜ੍ਹੇ ਸਨ। ਰਾਜੇ ਨੇ ਜਦੋਂ ਇਹ ਘੋੜੇ ਵੇਖੇ ਤਾਂ ਬੜੇ ਜ਼ਿਆਦਾ ਹੱਟੇ ਕੱਟੇ ਤੇ ਤੰਦਰੁਸਤ ਸਨ। ਰਾਜੇ ਨੇ ਉਸ ਨੌਜਵਾਨ ਨੂੰ ਕਿਹਾ ਕਿ ਕੱਲ੍ਹ ਸਵੇਰੇ ਦਰਬਾਰ ਦੇ ਵਿੱਚ ਮੇਰੇ ਕੋਲ ਆਈਂ। ਉਹਨੇ ਕਿਹਾ, ਜੀ ਠੀਕ ਹੈ। ਅਗਲੀ ਸਵੇਰ ਉਹ ਦਰਬਾਰ ਵਿੱਚ ਹਾਜ਼ਰ ਹੋਇਆ। ਰਾਜੇ ਨੇ ਪੁੱਛਿਆ ਕਿ ਦੱਸ ਕੀ ਗੱਲ ਹੈ, ਸਾਰਿਆਂ ਦੇ ਘੋੜੇ ਬੜੇ ਜ਼ਿਆਦਾ ਕਮਜ਼ੋਰ ਹਨ, ਜਦੋਂ ਤੇਰੇ ਲੈ ਕੇ ਆਏ ਸੀ ਤਾਂ ਬੜੇ ਸੋਹਣੇ ਸੀ, ਪਰ ਤੇਰੇ ਘੋੜੇ ਫੁਰਤੀਲੇ ਵੀ ਬੜੇ ਸਨ, ਇਹ ਕੀ ਗੱਲ ਹੈ? ਉਹ ਕਹਿਣ ਲੱਗਾ, ਰਾਜਨ, ਦੁਪਹਿਰ ਨੂੰ ਜਦੋਂ ਕਚਹਿਰੀ ਲੱਗੇਗੀ ਸਾਰੇ ਘੋੜੇ ਸੰਭਾਲਣ ਵਾਲਿਆਂ ਨੂੰ ਬੁਲਾਇਓ, ਮੈਂ ਉਦੋਂ ਹੀ ਦੱਸਾਂਗਾ। ਰਾਜੇ ਨੇ ਕਿਹਾ, ਠੀਕ ਹੈ। ਜਦੋਂ ਸਾਰੇ ਜਾਣੇ ਆ ਗਏ ਤਾਂ ਕਹਿਣ ਲੱਗੇ, ਰਾਜਨ, ਜਿਹੜੇ ਤੁਸੀਂ ਵੀਹ ਸੇਰ ਸਾਰਿਆਂ ਨੂੰ ਛੋਲੇ ਦਿੰਦੇ ਹੋ, ਇਹਦੇ ਵਿੱਚੋਂ ਅੱਧੇ ਛੋਲੇ ਰੱਖ ਕੇ ਇਹ ਆਪਣੇ ਘਰ ਦਾ ਖਰਚਾ ਚਲਾਉਂਦੇ ਹਨ, ਆਪਣੀ ਮੌਜ ਮਸਤੀ ਦੇ ਵਿੱਚ ਉਡਾ ਦਿੰਦੇ ਹਨ ਤੇ ਬਾਕੀ ਥੋੜ੍ਹੇ ਛੋਲੇ ਫਿਰ ਘੋੜਿਆਂ ਨੂੰ ਖਵਾ ਦਿੰਦੇ ਹਨ, ਜਿਸ ਦੇ ਨਾਲ ਉਹਨਾਂ ਦਾ ਢਿੱਡ ਨਹੀਂ ਭਰਦਾ, ਤਾਂ ਕਰਕੇ ਉਹ ਕਮਜ਼ੋਰ ਹੋ ਰਹੇ ਹਨ। ਰਾਜੇ ਨੇ ਬੜੀ ਵੱਡੀ ਤਲਵਾਰ ਕੱਢੀ ਤੇ ਕੱਢ ਕੇ ਪੁੱਛਿਆ, ਮੈਨੂੰ ਸੱਚ ਸੱਚ ਦੱਸੋ। ਸਾਰੇ ਹੀ ਲੜਕੇ ਡਰ ਕੇ ਕਹਿਣ ਲੱਗੇ, ਹਾਂਜੀ ਸੱਚ ਹੈ। ਰਾਜੇ ਨੇ ਕਿਹਾ, ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿਓ। ਉਹ ਨੌਜਵਾਨ ਹੱਥ ਜੋੜ ਕੇ ਕਹਿਣ ਲੱਗਾ, ਰਾਜਨ, ਇਹਨਾਂ ਦੇ ਛੋਟੇ ਛੋਟੇ ਬੱਚੇ ਹਨ, ਐਵੇਂ ਨਾ ਕਰੋ, ਹੁਣ ਮਾਫ ਕਰ ਦਿਓ। ਅੱਗੇ ਤੋਂ ਜਦੋਂ ਇਹ ਇੱਦਾਂ ਕਰਨਗੇ ਮੈਂ ਤੁਹਾਨੂੰ ਖੁਦ ਦੱਸ ਦੇਵਾਂਗਾ। ਰਾਜੇ ਨੇ ਕਿਹਾ, ਚੱਲ ਠੀਕ ਹੈ, ਮੈਂ ਅੱਜ ਤੋਂ ਹੁਣ ਇਹ ਸਾਰੇ ਹੀ ਕੰਮ ਦੀ ਜ਼ਿੰਮੇਵਾਰੀ ਤੇਰੇ ਤੇ ਛੱਡਦਾ ਹਾਂ। ਇਹਨਾਂ ਦਾ ਤੂੰ ਸੈਨਾਪਤੀ ਨਿਯੁਕਤ ਕਰ ਦਿੱਤਾ ਹੈ, ਤੂੰ ਸਾਰਿਆਂ ਦੀ ਦੇਖਭਾਲ ਕਰਨੀ ਹੈ ਕਿ ਕਿਤੇ ਘੋੜਿਆਂ ਦੀ ਰੱਖ ਰਖਾਵ ਦੀ ਜ਼ਿੰਮੇਵਾਰੀ ਹੁਣ ਤੇਰੀ ਹੈ। ਤੈਨੂੰ ਇਹਦੇ ਲਈ ਪੰਜ ਸੌ ਸੋਨੇ ਦੀਆਂ ਮੋਹਰਾਂ ਜਿਹੜੀਆਂ ਹਨ ਉਹ ਅਲੱਗ ਦਿੱਤੀਆਂ ਜਾਣਗੀਆਂ। ਉਹ ਬੜਾ ਖੁਸ਼ ਹੋਇਆ। ਹੁਣ ਬਾਹਰ ਆ ਕੇ ਉਹਨਾਂ ਨੂੰ ਸਭ ਨੂੰ ਕਿਹਾ ਕਿ ਅੱਜ ਤੇ ਬਚਾ ਲਿਆ, ਅੱਗੇ ਤੋਂ ਨਹੀਂ ਬਚਾਵਾਂਗਾ। ਹੁਣ ਮਨ ਦੇ ਵਿੱਚ ਉਹ ਸੰਤ ਫਕੀਰ ਦਾ ਧੰਨਵਾਦ ਕਰਨ ਲੱਗਾ ਕਿ ਉਹਨਾਂ ਨੂੰ ਇੱਕ ਮੋਹਰ ਦੇ ਬਦਲੇ ਇੱਕ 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 ਮੋਹਰ ਹਰ ਇੱਕ ਸਿੱਖਿਆ ਦੇ ਨਾਲ ਮਿਲ ਰਹੀ ਹੈ, ਉਹਦੇ ਨਾਲ ਤੇ ਮੇਰੀ ਜ਼ਿੰਦਗੀ ਹੀ ਬਦਲ ਗਈ। ਹੁਣ ਮਹੀਨਾ ਭਰ ਹੋਰ ਐਵੇਂ ਲੰਘਿਆ ਤੇ ਜਦੋਂ ਦੋ ਮਹੀਨੇ ਲੰਘੇ ਤਾਂ ਉਹ ਮੰਗਲ ਜਿਹੜਾ ਸੀ ਉਹ ਵਾਪਸ ਆ ਗਿਆ। ਉਹ ਜਦੋਂ ਵਾਪਸ ਆਇਆ ਤੇ ਉਸ ਸਮੇਂ ਉਹ ਨੌਜਵਾਨ ਇੱਥੇ ਨਹੀਂ ਸੀ। ਉਹਦੇ ਸਾਥੀਆਂ ਨੇ ਸਾਰੀ ਗੱਲਬਾਤ ਦੱਸੀ। ਰਾਜੇ ਨੂੰ ਆਪਣੀ ਝੋਲੀ ਫੜਾ ਦਿੱਤੀ ਹੈ ਉਸ ਲੜਕੇ ਨੇ। ਰਾਜੇ ਨੇ ਹੁਣ ਸਾਡਾ ਇਸ ਨੂੰ ਮੁਖੀਆ ਬਣਾ ਦਿੱਤਾ ਹੈ, ਹੁਣ ਇਹ ਸਾਰਿਆਂ ਦੀ ਰਾਖੀ ਕਰਦਾ ਹੈ। ਇਹ ਇੱਕ ਵੀ ਪੈਸਾ ਹੁਣ ਇੱਧਰ ਤੋਂ ਉੱਧਰ ਨਹੀਂ ਹੋਣ ਦਿੰਦਾ। ਮੰਗਲ ਨੇ ਕਿਹਾ ਕਿ ਕੋਈ ਨਾ, ਮੈਂ ਇਹਨੂੰ ਵੇਖ ਲਵਾਂਗਾ। ਮੰਗਲ ਕਮਰੇ ਦੇ ਵਿੱਚ ਗਿਆ ਤੇ ਕਮਰਾ ਬੜਾ ਸੋਹਣਾ ਤੇ ਸਾਫ਼ ਸੁਥਰਾ, ਹਰ ਸ਼ੈ ਜਿਹੜੀ ਸੀ ਆਪਣੀ ਜਗ੍ਹਾ ਤੇ ਪਈ ਹੋਈ ਸੀ। ਇੰਨੇ ਨੂੰ ਉਹ ਨੌਜਵਾਨ ਆ ਗਿਆ ਤੇ ਮੰਗਲ ਨੂੰ ਵੇਖ ਕੇ ਬੜਾ ਖੁਸ਼ ਹੋਇਆ। ਗਲ ਨਾਲ ਲਾਇਆ ਤੇ ਉਹਨੂੰ ਉਹਦਾ ਹਾਲ ਪੁੱਛਿਆ ਤੇ ਮਾਂ ਦਾ ਹਾਲ ਪੁੱਛਿਆ। ਉਸ ਤੋਂ ਬਾਅਦ ਉਹਨੂੰ ਸਾਰੀ ਘਟਨਾ ਦੱਸੀ। ਕਹਿੰਦੇ ਕਿ ਹੁਣ ਰਾਤ ਹੋਈ ਤੇ ਉਹ ਸੌਂ ਗਏ। ਅੱਧੀ ਕੁ ਰਾਤ ਨੂੰ ਉਹ ਜਿਹਦੀ ਬੜੀ ਜ਼ਿਆਦਾ ਜ਼ੋਰ ਦੀ ਬਿਜਲੀ ਲਿਸ਼ਕਣ ਲੱਗੀ। ਉਧਰ ਰਾਜੇ ਦੀ ਇੱਕੋ ਇੱਕ ਧੀ ਸੀ, ਉਹਨੂੰ ਵੀ ਨੀਂਦ ਨਹੀਂ ਸੀ ਆ ਰਹੀ, ਕਦੇ ਇੱਧਰ ਤੇ ਕਦੇ ਉੱਧਰ ਭਟਕ ਰਹੀ ਸੀ। ਕਹਿੰਦੇ ਹਨ ਕਿ ਇੰਨੇ ਨੂੰ ਉਹ ਨੌਜਵਾਨ ਵੇਖਦਾ ਪਿਆ ਹੈ ਕਿ ਬਿਜਲੀ ਲਿਸ਼ਕ ਰਹੀ ਹੈ, ਪਤਾ ਨਹੀਂ ਕਿਸੇ ਨੇ ਘੋੜੇ ਅੰਦਰ ਵੀ ਕੀਤੇ ਹਨ ਜਾਂ ਨਹੀਂ। ਉਹ ਸੋਚਦਾ ਹੈ ਕਿ ਚੱਲ ਕੇ ਮੈਂ ਇੱਕ ਵਾਰ ਵੇਖ ਕੇ ਆਉਂਦਾ ਹਾਂ ਤੇ ਜਿਹੜਾ ਘੋੜਾ ਅੰਦਰ ਨਹੀਂ ਕੀਤਾ ਹੋਵੇ ਮੈਂ ਕਰਕੇ ਆਉਂਦਾ ਹਾਂ। ਉਹ ਘੋੜੇ ਵੇਖਣ ਲਈ ਚਲਾ ਜਾਂਦਾ ਹੈ। ਉੱਧਰ ਕੀ ਹੁੰਦਾ ਹੈ ਕਿ ਇਹਨਾਂ ਦੇ ਸੱਜੇ ਤੇ ਖੱਬੇ ਇੱਕ ਪਲੰਘ ਲੱਗਾ ਹੁੰਦਾ ਹੈ, ਜਿਹੜੀ ਖਾਲੀ ਥਾਂ ਹੁੰਦੀ ਹੈ। ਕੁਝ ਸਮੇਂ ਬਾਅਦ ਉੱਥੇ ਇੱਕ ਤਖਤਾ ਪਾਸੇ ਪਿਆ ਹੁੰਦਾ ਹੈ ਤੇ ਉਹਦੇ ਵਿੱਚੋਂ ਰਾਜੇ ਦੀ ਧੀ ਬਾਹਰ ਆਉਂਦੀ ਹੈ। ਇੰਨੇ ਨੂੰ ਉਹ ਮੰਗਲ ਖੜ੍ਹਾ ਹੋ ਕੇ ਕਹਿਣ ਲੱਗਦਾ ਹੈ, ਤੂੰ ਵਾਪਸ ਚਲੀ ਜਾ, ਇੱਥੇ ਉਹ ਨੌਜਵਾਨ ਹੈ। ਉਹਨੇ ਕਿਹਾ, ਕੋਈ ਨਾ, ਜਦੋਂ ਵੇਖਦਾ ਉਹ ਨੌਜਵਾਨ ਨਹੀਂ ਹੁੰਦਾ। ਆਪਸ 'ਚ ਦੋਨੋਂ ਗੱਲਾਂ ਕਰ ਰਹੇ ਹੁੰਦੇ ਹਨ। ਮੰਗਲ ਦੱਸ ਰਿਹਾ ਹੁੰਦਾ ਹੈ ਕਿ ਜਿਸ ਦਿਨ ਦਾ ਇਹ ਆਇਆ ਹੈ, ਇਹ ਤਾਂ ਮੁਖੀਆ ਹੀ ਬਣ ਕੇ ਰਹਿ ਗਿਆ ਹੈ, ਇਹਨੇ ਸਾਡੇ ਨੱਕ ਵਿੱਚ ਦਮ ਕੀਤਾ ਹੋਇਆ ਹੈ। ਰਾਜੇ ਦੀ ਧੀ ਕਹਿਣ ਲੱਗੀ, ਕੋਈ ਨਾ, ਤੈਨੂੰ ਇਹਦੀ ਸ਼ਕਲ ਸਵੇਰ ਨੂੰ ਵੇਖਣੀ ਨਹੀਂ ਪਵੇਗੀ। ਇੰਨੇ ਨੂੰ ਹੁਣ ਨੌਜਵਾਨ ਸਾਰੇ ਹੀ ਪਾਸੇ ਵੇਖ ਕੇ ਆ ਜਾਂਦਾ ਹੈ ਤੇ ਜਿਵੇਂ ਕਮਰੇ ਵਿੱਚ ਦਾਖਲ ਹੋਣ ਲੱਗਦਾ ਹੈ ਤੇ ਉਹਨੂੰ ਕਿਸੇ ਬੀਬੀ ਦੀ ਆਵਾਜ਼ ਸੁਣਦੀ ਹੈ। ਹੁਣ ਉਹ ਬੂਹਾ ਨਹੀਂ ਖੋਲ੍ਹਦਾ, ਇੱਕੋ ਦਮ ਉੱਥੇ ਖੜ੍ਹਿਆ ਸੁਣਦਾ ਹੀ ਰਹਿੰਦਾ ਹੈ ਤੇ ਹੈਰਾਨ ਰਹਿ ਜਾਂਦਾ ਹੈ।
ਕਿ ਇਹ ਤਾਂ ਰਾਜੇ ਦੀ ਧੀ ਹੈ। ਉਹ ਕਹਿੰਦਾ ਕਿ ਮੰਗਲ ਤਾਂ ਰਾਜੇ ਦੀ ਧੀ ਦੀ ਪੱਗ ਉਛਾਲਣੀ ਚਾਹੁੰਦਾ ਹੈ। ਉਹ ਕਹਿੰਦਾ ਕਿ ਹੁਣ ਮੈਂ ਰਾਜੇ ਕੋਲ ਜਾਂਦਾ ਹਾਂ। ਅੱਧੇ ਰਾਹ ਵਿੱਚ ਜਾ ਕੇ ਉੱਥੇ ਹੀ ਖੜ੍ਹਾ ਯਾਦ ਆਉਂਦਾ ਹੈ ਉਸ ਨੂੰ ਕਿ ਸੰਤ ਫਕੀਰ ਜੀ ਨੇ ਕਿਹਾ ਕਿ ਕਿਸੇ ਦਾ ਰਾਜ ਕਿਸੇ ਦੇ ਸਾਹਮਣੇ ਉਜਾਗਰ ਨਾ ਕਰੀਂ, ਨਹੀਂ ਤਾਂ ਤੂੰ ਘਾਟੇ ਵਿੱਚ ਰਹੇਂਗਾ। ਵਾਪਸ ਆ ਜਾਂਦਾ ਹੈ ਤੇ ਗੱਲਾਂ ਦੀ ਆਵਾਜ਼ ਆਉਣੀ ਬੰਦ ਹੋ ਜਾਂਦੀ ਹੈ। ਇੱਕੋ ਦਮ ਬੂਹਾ ਖੋਲ੍ਹਦਾ ਹੈ ਤੇ ਉੱਥੇ ਫਿਰ ਕੋਈ ਨਹੀਂ ਹੁੰਦਾ। ਮੰਗਲ ਸੁੱਤਾ ਹੁੰਦਾ ਹੈ। ਹੁਣ ਉਹ ਸੋਚਦਾ ਹੈ ਕਿ ਬਾਹਰ ਵੀ ਕੋਈ ਨਹੀਂ ਗਿਆ, ਇਸ ਕਮਰੇ ਵਿੱਚ ਕੋਈ ਰਾਜ ਹੈ। ਜਦੋਂ ਉਹ ਰਾਣੀ ਅੰਦਰ ਆਉਂਦੀ ਹੈ, ਉਹ ਕਹਿੰਦਾ ਸਵੇਰੇ ਜਦੋਂ ਮੰਗਲ ਜਾਵੇਗਾ ਉਦੋਂ ਇਹ ਸਾਰਾ ਕੁਝ ਪਤਾ ਕਰ ਲਵਾਂਗਾ। ਪਰ ਕਹਿੰਦੇ ਕਿ ਜਿਵੇਂ ਅੱਧੀ ਰਾਤ ਹੋਈ ਤੇ ਰਾਜੇ ਦੀ ਧੀ ਨੇ ਉੱਚੀ ਉੱਚੀ ਚੀਕਣਾ ਸ਼ੁਰੂ ਕਰ ਦਿੱਤਾ। ਜਦੋਂ ਚੀਕਣਾ ਸ਼ੁਰੂ ਕੀਤਾ ਤਾਂ ਰਾਜਾ ਤੇ ਸੈਨਾ ਜਿੰਨੀ ਸੀ ਉਹ ਭੱਜ ਕੇ ਅੰਦਰ ਆ ਗਏ। ਜਿਹੜੀ ਉਹਦੀ ਧੀ ਸੀ ਉਹਨੇ ਸਾਰੇ ਹੀ ਸੈਨਿਕਾਂ ਨੂੰ ਬਾਹਰ ਭੇਜਿਆ। ਰਾਜਾ ਉੱਥੇ ਹੀ ਖੜ੍ਹਾ ਸੀ। ਰਾਜੇ ਨੇ ਪੁੱਛਿਆ, ਕੀ ਹੋਇਆ ਧੀਏ? ਕਹਿਣ ਲੱਗੀ, ਪਿਤਾ ਜੀ, ਜਿਸ ਨੂੰ ਤੁਸੀਂ ਅਸਤਬਲ ਦਾ ਮੁਖੀਆ ਬਣਾਇਆ ਹੈ ਉਹ ਮੇਰੇ ਕਮਰੇ ਵਿੱਚ ਦਾਖਲ ਹੋਇਆ ਸੀ। ਉਹ ਮੇਰੇ ਨਾਲ ਗਲਤ ਵਤੀਰਾ ਕਰਨਾ ਚਾਹੁੰਦਾ ਸੀ, ਮੈਂ ਤਾਂ ਚੀਕੀ ਹਾਂ। ਹੁਣ ਉਹ ਇਸ ਬਾਰੀ ਥਾਣੀ ਭੱਜ ਗਿਆ ਤੇ ਰਾਜੇ ਨੂੰ ਬੜਾ ਗੁੱਸਾ ਆਇਆ, ਉਹ ਕਮਰੇ ਤੱਕ ਕਿਵੇਂ ਆ ਸਕਦਾ ਹੈ? ਕਹਿਣ ਲੱਗੀ, ਪਿਤਾ ਜੀ, ਤੁਸੀਂ ਖੁਸ਼ ਹੋ ਕੇ ਜਿਹੜੀ ਮੁੰਦਰੀ ਉਸ ਨੂੰ ਦਿੱਤੀ ਸੀ ਉਹ ਮੁੰਦਰੀ ਪਾ ਕੇ ਕਦੋਂ ਵੀ ਰਾਜ ਦੇ ਮਹਿਲ ਵਿੱਚ ਆ ਸਕਦਾ ਹੈ। ਉਹਨੇ ਗਲਤ ਫਾਇਦਾ ਚੁੱਕਿਆ ਹੈ। ਰਾਜੇ ਨੂੰ ਬੜਾ ਗੁੱਸਾ ਆਇਆ। ਰਾਜੇ ਨੇ ਕਿਹਾ ਕਿ ਸਵੇਰੇ ਸਾਰੇ ਦਰਬਾਰ ਸਾਹਮਣੇ ਉਹਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ ਜਾਵੇਗਾ। ਹੁਣ ਜਿਹੜਾ ਮੰਤਰੀ ਸੀ ਉਹ ਬੜਾ ਹੀ ਸੂਝਵਾਨ ਤੇ ਸਿਆਣਾ ਸੀ। ਕਹਿਣ ਲੱਗਾ, ਰਾਜਨ, ਜਦੋਂ ਦਰਬਾਰ ਵਿੱਚ ਸਾਰੇ ਜਾਣੇ ਪੁੱਛਣਗੇ ਕਿ ਇਹਦਾ ਧੜ ਸਿਰ ਤੋਂ ਅਲੱਗ ਕਿਉਂ ਕੀਤਾ, ਸਾਰਿਆਂ ਨੂੰ ਕੀ ਕਹੋਗੇ? ਇਹਦੇ ਵਿੱਚ ਤੁਹਾਡੀ ਹੀ ਬਦਨਾਮੀ ਹੋਵੇਗੀ। ਤਾਂ ਉਹਨੇ ਕਿਹਾ, ਫਿਰ ਕੀ ਕੀਤਾ ਜਾਵੇ? ਉਹਨੇ ਕਿਹਾ ਕਿ ਇਹਦਾ ਕੋਈ ਹੱਲ ਕੱਢਿਆ ਜਾਵੇ। ਹੁਣ ਤੁਸੀਂ ਉਹਨੂੰ ਵੀ ਸੌਣ ਦਿਓ ਤੇ ਆਪ ਵੀ ਚੱਲੋ। ਸਵੇਰੇ ਮੰਤਰੀ ਰਾਜੇ ਦੇ ਕੋਲ ਆਇਆ ਤੇ ਕਹਿਣ ਲੱਗਾ, ਰਾਜਨ, ਕਸਾਈ ਦੇ ਕੋਲ ਉਸ ਨੌਜਵਾਨ ਨੂੰ ਭੇਜੋ, ਉਹਦਾ ਧੜ ਜਿਹੜਾ ਹੈ ਸਿਰ ਨਾਲੋਂ ਅਲੱਗ ਕਰਵਾ ਦਿੱਤਾ ਜਾਵੇਗਾ। ਤੁਹਾਡੀ ਧੀ ਨੇ ਕਿਹਾ ਸੀ ਕਿ ਸਵੇਰੇ ਉਹਦਾ ਸਿਰ ਧੜ ਨਾਲੋਂ ਅਲੱਗ ਚਾਹੀਦਾ ਹੈ। ਇਸ ਤਰ੍ਹਾਂ ਉਹ ਸਿਰ ਅਲੱਗ ਵੀ ਹੋ ਜਾਵੇਗਾ। ਕਹਿੰਦੇ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਕਿਉਂਕਿ ਉਹਦੇ ਅੱਗੇ ਪਿੱਛੇ ਤਾਂ ਕੋਈ ਨਹੀਂ। ਰਾਜਾ ਹੁਣ ਉਹ ਜਿਹੜਾ ਕਸਾਈ ਸੀ ਉਹਦੇ ਕੋਲ ਗਿਆ, ਜਾ ਕੇ ਉਸ ਨੂੰ ਸਾਰੀ ਗੱਲਬਾਤ ਦੱਸੀ ਤੇ ਕਹਿਣ ਲੱਗਾ, ਇੱਦਾਂ ਇੱਕ ਨੌਜਵਾਨ ਤੇਰੇ ਕੋਲ ਆਵੇਗਾ, ਉਹਦਾ ਤੂੰ ਸਿਰ ਧੜ ਤੋਂ ਅਲੱਗ ਕਰ ਦੇਵੀਂ। ਇਹ ਰਾਜ਼ ਹਮੇਸ਼ਾ ਹੀ ਰਾਜ਼ ਰਹੇਗਾ। ਇਹਦੇ ਬਦਲੇ ਤੈਨੂੰ ਮੈਂ ਮੂੰਹ ਮੰਗੀ ਕੀਮਤ ਦੇਵਾਂਗਾ। ਉਹ ਤਿਆਰ ਹੋ ਗਿਆ। ਅਗਲੀ ਸਵੇਰ ਹੋਈ ਤੇ ਉਸ ਨੌਜਵਾਨ ਨੂੰ ਬੁਲਾਇਆ ਗਿਆ। ਰਾਜੇ ਨੇ ਕਿਹਾ, ਫਲਾਣਾ ਕਸਾਈ ਹੈ, ਉਸੇ ਕੋਲ ਤੂੰ ਜਾਣਾ ਹੈ। ਜੋ ਸਮਾਨ ਤੈਨੂੰ ਦੇਵੇ ਬਿਨਾਂ ਕੋਈ ਸਵਾਲ ਕੀਤੇ ਜਵਾਬ ਕੀਤੇ ਮੇਰੇ ਕੋਲ ਲੈ ਕੇ ਆਉਣਾ ਹੈ। ਉਹ ਸੋਚਣ ਲੱਗਾ ਕਿ ਇਸ ਕਸਾਈ ਦੇ ਕੋਲ ਰਾਜੇ ਨੂੰ ਕੀ ਕੰਮ। ਉਹ ਮਨ ਵਿੱਚ ਇਹੀ ਸੋਚਦਾ ਤੇ ਗੁੰਝਲਾਂ ਗੁੰਝਲਾਂ ਪਾਈ ਤੁਰੀ ਜਾ ਰਿਹਾ ਸੀ। ਜਿਵੇਂ ਨਗਰ ਵਿੱਚ ਵੜਿਆ, ਜਿਵੇਂ ਹੀ ਉਹ ਨਗਰ ਵਿੱਚ ਵੜਿਆ ਤੇ ਰੁੱਖ ਥੱਲੇ ਬੜੇ ਸੰਤ ਫਕੀਰ ਬੈਠੇ ਸਨ। ਉਹ ਧਰਮ ਕਰਮ ਨਾਲ ਪਿਆਰ ਕਰਨ ਵਾਲੇ ਸਨ, ਇਹਨਾਂ ਸਭ ਗੱਲਾਂ ਬਾਰੇ ਜਾਣਦੇ ਸਨ ਤੇ ਗੱਲਾਂ ਕਰ ਰਹੇ ਸਨ। ਉਹ ਸਾਰੇ ਸੰਤ ਫਕੀਰ ਆਪਣੀ ਆਪਣੀ ਰਾਏ ਦਿੰਦੇ ਸਨ, ਪਰ ਨਤੀਜਾ ਕੋਈ ਨਾ ਸੀ ਨਿਕਲਿਆ। ਇੰਨੇ ਨੂੰ ਇਸ ਨੂੰ ਬੁਲਾਇਆ ਤੇ ਕਹਿਣ ਲੱਗੇ, ਭਲਿਆ ਪੁਰਖਾ, ਇੱਥੇ ਚਰਚਾ ਹੋ ਰਹੀ ਹੈ, katha vichar ਹੋ ਰਹੀ ਹੈ, ਤੂੰ ਇਹਦਾ ਹਿੱਸਾ ਬਣ ਜਾ, ਆਪਣੇ ਵਿਚਾਰ ਦੇ ਕੇ ਜਾ। ਉਹ ਕਹਿਣ ਲੱਗਾ, ਨਹੀਂ ਸੰਤ ਫਕੀਰ ਜੀ, ਮੈਨੂੰ ਤਾਂ ਰਾਜੇ ਨੇ ਕੰਮ ਸੌਂਪਿਆ ਹੈ, ਮੈਂ ਰਾਜੇ ਦੇ ਹੀ ਕੰਮ ਚੱਲਿਆ ਹਾਂ, ਉਹ ਕੰਮ ਬੜਾ ਜ਼ਰੂਰੀ ਹੈ। ਸੰਤ ਫਕੀਰ ਜੀ ਕਹਿਣ ਲੱਗੇ, ਸਾਰੀ ਉਮਰ ਕੰਮ ਕਰਨੇ ਹਨ, ਇਹ katha vichar ਵਿੱਚ ਪਰਮਾਤਮਾ ਦੀ ਜਿਹੜੀ ਬੋਲੀ ਹੈ ਇਹਦਾ ਵੀ ਹਿੱਸਾ ਬਣ ਜਾ। ਹੁਣ ਇਹਦੇ ਮਨ 'ਚ ਖਿਆਲ ਆਇਆ ਕਿ ਜਦੋਂ ਕੰਮ ਨੂੰ ਚਾਰ ਪੰਜ ਜਾਣੇ ਕਹਿਣ ਤਾਂ ਉਹ ਕੰਮ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਉਹ ਰੁਕ ਕੇ ਉਹਨਾਂ ਦੇ ਕੋਲ ਬੈਠ ਗਿਆ। ਹੁਣ ਸਾਰੀ ਗੱਲਬਾਤ ਸੁਣਨ ਲੱਗਾ ਤੇ ਆਪੇ ਹੀ ਗੱਲ ਕਹਿਣ ਲੱਗਾ ਕਿ ਮੈਨੂੰ ਇੱਕ ਸੰਤ ਫਕੀਰ ਜੀ ਮਿਲੇ ਸਨ, ਉਹਨਾਂ ਨੇ ਕਿਹਾ ਸੀ ਕਿ ਮਿੱਠੇ ਬੋਲ, ਚੰਗਾ ਵਤੀਰਾ ਇਹੀ ਮਨੁੱਖ ਦੇ ਗਹਿਣੇ ਹੁੰਦੇ ਹਨ। ਸੱਚਾ ਧਨ ਮਨੁੱਖ ਦਾ ਵਤੀਰਾ ਹੁੰਦਾ ਹੈ। ਜਦੋਂ ਚੰਗਾ ਕੰਮ ਕਰੋਗੇ ਤੁਹਾਡੇ ਨਾਲ ਵੀ ਚੰਗਾ ਹੀ ਹੋਵੇਗਾ। ਐਵੇਂ ਗੱਲਬਾਤ ਕਰਦੇ ਕਰਦੇ ਕਿਤੇ ਉਹ ਸਵੇਰ ਤੋਂ ਤੁਰਿਆ ਸੀ ਤੇ ਦੁਪਹਿਰ ਦੇ ਬਾਰਾਂ ਵੱਜ ਚੁੱਕੇ ਸਨ, ਉਹ ਅਜੇ ਤੱਕ ਵਾਪਸ ਨਹੀਂ ਸੀ ਉੱਥੋਂ ਉੱਠਿਆ। ਕਹਿੰਦੇ ਕਿ ਇੰਨੇ ਨੂੰ ਹੁਣ ਮੰਗਲ ਸੋਚਣ ਲੱਗਾ ਕਿ ਇਸ ਨੌਜਵਾਨ ਨੂੰ ਕਿਉਂ ਬੁਲਾਇਆ, ਕਿਤੇ ਇਸ ਨੇ ਰਾਤ ਨੂੰ ਸਾਨੂੰ ਦੇਖ ਤਾਂ ਨਹੀਂ ਲਿਆ, ਰਾਜੇ ਨੂੰ ਕਿਤੇ ਜਾ ਕੇ ਤਾਂ ਨਹੀਂ ਦੱਸ ਦਿੱਤਾ। ਉਹ ਮਹਿਲ ਦੇ ਚਾਰੇ ਪਾਸੇ ਮੰਡਰਾਉਣ ਲੱਗਾ। ਰਾਜੇ ਨੇ ਬਾਰੀ ਥਾਣੀ ਜਦੋਂ ਦੇਖਿਆ ਤੇ ਮੰਗਲ ਦੇਖਿਆ ਤੇ ਉਹ ਕਹਿਣ ਲੱਗਾ, ਇਹ ਮੰਦ ਬੁੱਧੀ, ਇਹ ਕੋਈ ਸਵਾਲ ਜਵਾਬ ਨਹੀਂ ਕਰੇਗਾ, ਇਹਨੂੰ ਭੇਜਦੇ ਹਾਂ, ਇਹ ਜਾ ਕੇ ਮੇਰਾ ਕੰਮ ਕਰ ਆਵੇਗਾ। ਰਾਜੇ ਨੇ ਮੰਗਲ ਨੂੰ ਬੁਲਾਇਆ ਤੇ ਕਿਹਾ ਕਿ ਸਾਈ ਦੇ ਕੋਲ ਜਾ, ਕੋਈ ਤੈਨੂੰ ਸਮਾਨ ਫੜਾਵੇਗਾ, ਚੁੱਪ ਚਪੀਤੇ ਲੈ ਕੇ ਆ ਜਾਵੀਂ। ਉਹਨੇ ਕਿਹਾ, ਜੀ ਠੀਕ ਹੈ। ਉਹ ਜਾਂਦਾ ਹੈ ਤਾਂ ਉਹ ਤਾਂ ਪਹਿਲਾਂ ਹੀ ਉਸ ਤੋਂ ਪਹੁੰਚ ਜਾਂਦਾ ਹੈ। ਜਦੋਂ ਕਸਾਈ ਦੇ ਕੋਲ ਪਹੁੰਚਿਆ ਤਾਂ ਕਸਾਈ ਨੇ ਉਹਨੂੰ ਕਮਰੇ ਵਿੱਚ ਲੈ ਕੇ ਚਲਾ ਗਿਆ। ਜਾ ਕੇ ਕਿਹਾ ਕਿ ਅਲਮਾਰੀ ਦੇ ਵਿੱਚੋਂ ਸਮਾਨ ਕੱਢ। ਜਿਵੇਂ ਉਹ ਸਮਾਨ ਕੱਢਣ ਲੱਗਾ ਤਾਂ ਉਹਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ। ਹੁਣ ਉਹਨੇ ਸਿਰ ਨੂੰ ਬੜੇ ਹੀ ਚੰਗੇ ਤਰੀਕੇ ਦੇ ਨਾਲ ਇੱਕ ਵੱਡੀ ਸਾਰੀ ਟੋਕਰੀ ਦੇ ਵਿੱਚ ਪਾ ਕੇ ਰੱਖਿਆ ਸੀ। ਹੁਣ ਦੁਪਹਿਰ ਦੇ ਤਿੰਨ ਕੁ ਵੱਜ ਚੁੱਕੇ ਸਨ। ਜਦੋਂ ਤਿੰਨ ਕੁ ਵਜੇ ਤਾਂ ਉਹਨਾਂ ਸੰਤ ਫਕੀਰਾਂ ਤੋਂ ਆਗਿਆ ਲੈ ਕੇ ਉਹ ਲੜਕਾ ਰਾਜੇ ਦੇ ਕੰਮ ਦੀ ਸਮਾਪਤੀ ਜਿੱਥੇ ਹੋਣੀ ਸੀ ਉੱਥੇ ਚਲਾ ਗਿਆ। ਹੁਣ ਉਹ ਰਾਹ 'ਤੇ ਤੁਰਿਆ ਜਾ ਰਿਹਾ ਸੀ ਕਿ ਕਿ ਜਿੱਥੇ ਉਸ ਨੂੰ ਰਾਜੇ ਨੇ ਭੇਜਿਆ ਸੀ। ਉਹਨੇ ਹੁਣ ਉਹਨੂੰ ਇੱਕ ਪਰਾਤ ਵਿੱਚੋਂ ਟੋਕਰੀ ਵਿੱਚ ਰੱਖ ਕੇ ਸਿਰ ਧੜ ਦੇ ਦਿੱਤਾ ਤੇ ਸਿੱਧਾ ਰਾਜੇ ਦੇ ਕੋਲ ਜਾ ਪਹੁੰਚਿਆ। ਦਰਬਾਰੀਆਂ ਨੂੰ ਪੁੱਛਿਆ, ਰਾਜਾ ਕਿੱਥੇ ਹੈ ਤੇ ਆਪਣੀ ਧੀ ਦਾ ਜਿਹੜਾ ਕਮਰਾ ਹੈ ਉਹ ਉੱਥੇ ਹੈ, ਤੂੰ ਉੱਥੇ ਚਲਾ ਜਾ। ਰਾਜਾ ਤੇ ਉਹਦੀ ਧੀ ਉਹਨੂੰ ਵੇਖ ਕੇ ਹੈਰਾਨ ਹੋ ਜਾਂਦੇ ਹਨ ਕਿ ਇਹਦੇ ਤਾਂ ਪ੍ਰਣ ਹਨ ਇਹਦੇ ਤਾਂ ਪ੍ਰਣ ਹਰਨ ਕਰਨ ਲਈ ਭੇਜਿਆ ਸੀ, ਇਹ ਇੱਥੇ ਕਿਵੇਂ ਆ ਗਿਆ? ਉਹ ਕਹਿੰਦੇ ਹਨ ਕਿ ਛੇਤੀ ਵਿਖਾ, ਤੇਰੇ ਹੱਥ ਵਿੱਚ ਕੀ ਹੈ? ਉਹਨੇ ਛੇਤੀ ਨਾਲ ਉਹ ਟੋਕਰਾ ਥੱਲੇ ਰੱਖਿਆ ਤੇ ਕੱਪੜਾ ਲਾਹ ਦਿੱਤਾ ਤੇ ਉਹਦੇ ਵਿੱਚ ਮੰਗਲ ਦਾ ਸਿਰ ਸੀ। ਇਹ ਵੇਖ ਕੇ ਰਾਜਾ ਵੀ ਹੈਰਾਨ ਰਹਿ ਗਿਆ, ਪਰ ਜਿਹੜੀ ਉਹਦੀ ਧੀ ਸੀ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਕਿ ਤੇਰੇ ਕਰਕੇ ਤਾਂ ਸਾਰਾ ਕੁਝ ਕੀਤਾ ਸੀ, ਤੇਰੇ ਨਾਲ ਹੀ ਇਹ ਵਾਪਰ ਗਿਆ। ਰਾਜੇ ਨੂੰ ਜਦੋਂ ਇਹ ਗੱਲ ਸੁਣੀ ਤਾਂ ਰਾਜਾ ਕਹਿਣ ਲੱਗਾ ਕਿ ਧੀਏ, ਤੂੰ ਕੀ ਬੋਲੀ ਜਾ ਰਹੀ ਹੈ? ਉਹਨੇ ਕਿਹਾ, ਪਿਤਾ ਜੀ, ਮੈਂ ਇਸੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਤੁਸੀਂ ਵਿਆਹ ਨਹੀਂ ਸੀ ਕਰਨਾ। ਹੀਲਾ ਵਸੀਲਾ ਬਣਾ ਕੇ ਮੈਂ ਵਿਉਂਤਾਂ ਕੱਢਦੀ ਸੀ। ਇਹ ਵਿਉਂਤ ਦੇ ਵਿੱਚ ਇਸ ਨੌਜਵਾਨ ਨੂੰ ਮਰਵਾਉਣਾ ਚਾਹੁੰਦੀ ਸੀ, ਮੰਗਲ ਨੂੰ ਮੁਖੀਆ ਬਣਵਾਉਣਾ ਚਾਹੁੰਦੀ ਸੀ। ਹੌਲੀ ਹੌਲੀ ਮੰਗਲ ਨੂੰ ਤੁਹਾਡੀ ਨਿਗਾਹ ਵਿੱਚ ਚੰਗਾ ਬਣਾਉਣਾ ਚਾਹੁੰਦੀ ਸੀ, ਪਰ ਇਹ ਤਾਂ ਸਾਰਾ ਕੁਝ ਉਲਟ ਹੋ ਗਿਆ। ਰਾਜੇ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਕਿ ਮੈਂ ਇੱਕ ਨੌਜਵਾਨ ਬੇਕਸੂਰ ਨੂੰ ਸਜ਼ਾ ਦੇਣ ਚੱਲਿਆ ਸੀ। ਉਹਦੀ ਧੀ ਦੇ ਕੋਲੋਂ ਚਾਕੂ ਪਿਆ ਸੀ, ਉਹਨੇ ਆਪਣੇ ਢਿੱਡ ਵਿੱਚ ਮਾਰ ਕੇ ਆਪਣੀ ਹੀ ਜਾਨ ਲੈ ਲਈ। ਹੁਣ ਰਾਜੇ ਨੇ ਦੋਵਾਂ ਦਾ ਅੰਤਿਮ ਸੰਸਕਾਰ ਇਕੱਠਿਆਂ ਹੀ ਕਰ ਦਿੱਤਾ। ਰਾਜੇ ਨੇ ਭਰੇ ਦਰਬਾਰ ਦੇ ਵਿੱਚ ਕਿਹਾ ਕਿ ਮੈਂ ਦੋਸ਼ੀ ਹਾਂ, ਤੁਸੀਂ ਸਾਰੇ ਮੇਰੇ ਮੂੰਹ ਤੇ ਨਹੀਂ ਕਹੋਗੇ, ਪਰ ਪਿੱਠ ਪਿੱਛੇ ਤਾਂ ਜ਼ਰੂਰ ਕਹੋਗੇ। ਮੇਰੀ ਇਕਲੌਤੀ ਧੀ ਸੀ, ਉਹ ਕਿੱਥੇ ਚਲੀ ਗਈ? ਰਾਣੀ ਹੈ। ਇਹ ਕਹਿ ਕੇ ਇਸ ਨੌਜਵਾਨ ਨੂੰ, ਇਸ ਸੂਝਵਾਨ ਨੂੰ ਮੈਂ ਨਗਰ ਦਾ ਰਾਜਾ ਬਣਾਉਣ ਚੱਲਿਆ ਹਾਂ, ਇਹ ਅੱਜ ਤੋਂ ਤੁਹਾਡੀ ਦੇਖਭਾਲ ਕਰੇਗਾ। ਉਹ ਸਮਝ ਗਏ ਕਿ ਰਾਜੇ ਨੇ ਇਸ ਨੂੰ ਕਿਉਂ ਚੁਣਿਆ ਹੈ। ਇਹ ਗੱਲਾਂ ਸਾਰੀਆਂ ਕਹਿ ਕੇ ਰਾਜਾ ਵੀ ਜਿਹੜਾ ਸੀ ਉਹ ਹੁਣ ਜੰਗਲਾਂ ਨੂੰ ਤੁਰ ਪਿਆ। ਉਹ ਨੌਜਵਾਨ ਜਿਹੜਾ ਸੀ ਉਹ ਦੇਸ਼ ਦਾ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਲਾ ਰਾਜਾ ਬਣ ਗਿਆ। ਆਪਣੇ ਮਨ ਵਿੱਚ ਇੱਕ ਦਿਨ ਖਿਆਲ ਕਰਦਾ ਕਿ ਉਹ ਸੰਤ ਫਕੀਰ ਜੀ ਦੀਆਂ ਦੱਸੀਆਂ ਹੋਈਆਂ ਗੱਲਾਂ ਬਾਰੇ ਸੋਚਦਾ ਹੈ ਕਿ ਉਹਨਾਂ ਪੰਜ ਰੁਪਿਆਂ ਨੇ ਤਾਂ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ ਸੀ। ਜੇਕਰ ਮੈਂ ਉਹਨਾਂ 'ਤੇ ਅਮਲ ਨਾ ਕਰਦਾ ਤਾਂ ਮੈਂ ਅੱਜ ਕੱਲ੍ਹ ਕੀ ਕਰਦਾ ਹੋਣਾ ਸੀ। ਇਸ ਲਈ ਸਾਧ ਸੰਗਤ ਜੀ, ਜੇਕਰ ਜ਼ਿੰਦਗੀ ਸਵਾਰਨ ਦੀਆਂ ਗੱਲਾਂ ਜਿੱਥੋਂ ਵੀ ਕਿਤੋਂ ਵੀ ਮਿਲਣ, ਪਤਾ ਲੱਗਣ ਤੇ ਜ਼ਰੂਰ ਸਿੱਖ ਲੈਣੀਆਂ ਚਾਹੀਦੀਆਂ ਹਨ ਤੇ ਆਪਣੀ ਰਸਨਾ ਤੇ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ ਚਾਹੀਦਾ ਹੈ ਤਾਂ ਕਿ ਤੁਹਾਡਾ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।